ਬਹੁਤ ਸਾਰੇ ਰੰਗਾਂ ਦੀ ਗੱਲ ਕਰਦੀ ਹੈ, ਪਰ ਜੋ ਮੇਰੀ ਅੱਖ ਨੇ ਰੰਗ ਪੜਿਆ ਉਹ ਸੀਗਾ ਇਸ਼ਕ ਦਾ, ਮੁਹੱਬਤ ਦਾ। ਤੁਸੀਂ ਕਿਸੇ ਆਸ਼ਿਕ ਤੋਂ ਪੁੱਛੋਗੇ, ਉਹ ਕਹੇਗਾ ਕਿ ਇਸ਼ਕ ਮੁਹੱਬਤ ਬੜੀ ਕੁੱਤੀ ਸ਼ੈ ਹੈ। ਅਸੀਂ ਤੁਹਾਡੇ ਗੀਤਾਂ ਦੇ ਵਿੱਚੋਂ ਇਸ਼ਕ ਮੁਹੱਬਤ ਸੁਣਦੇ ਹਾਂ। ਇਹ ਫਿਲਮ ਦੇ ਵਿੱਚ ਜਦੋਂ ਮੁਹੱਬਤ ਦਾ, ਇਸ਼ਕ ਦਾ ਜ਼ਿਕਰ ਹੋਇਆ, ਉਸਨੇ ਤੁਹਾਡੇ ਉੱਤੇ ਕੀ ਅਸਰ ਪਾਇਆ?
ਅਸਰ ਤਾਂ ਮੇਰੇ ਤੇ ਪਹਿਲਾਂ ਹੀ ਪਿਆ ਹੋਇਆ ਤੇ ਪਰ ਉਹਦਾ ਗੀਤ ਮੇਰੇ ਵੈਸੇ ਵੀ ਉੱਦਾਂ ਦੇ ਆ ਤੇ ਫਿਲਮ ਨਾਲ ਵੈਸੇ ਮੈਂ ਜੁੜ ਗਿਆ। ਇੱਕ ਤਾਂ ਜਦੋਂ ਵੀਰ ਭਾਈ ਦਾ ਮੈਨੂੰ ਫੋਨ ਆਇਆ ਤੇ ਮੈਂ ਵੈਸੇ ਬੜਾ ਖੁਸ਼ ਸੀਗਾ ਵੀ ਕੋਈ ਫਿਲਮ ਵੇਖ ਰਹੇ ਆ, ਤੁਸੀਂ ਆਪ ਲਿਖੀ ਆ, ਤੇ ਮੈਂ ਸ਼ੋਰ ਹੀ ਸੀਗਾ ਇੱਕ ਹਿਸਾਬ ਦਾ ਪਹਿਲਾਂ ਹੀ, ਤੇ ਕੋਈ ਮਨ 'ਚ ਸਵਾਲ ਨਹੀਂ ਸੀਗਾ। ਤੇ ਜਦੋਂ ਇਹਨਾਂ ਨੇ ਸਟੋਰੀ ਸੁਣਾਈ ਤੇ ਮੈਂ ਬੜਾ ਖੁਸ਼ ਹੋਇਆ। ਤੇ ਅਸੀਂ ਕਿਉਂਕਿ ਉਸ ਤੋਂ
ਜਿੱਦਾਂ ਬਲਜਿੰਦਰ ਮੈਡਮ ਨੇ ਦੱਸਿਆ ਨਾ ਕਿ ਪੇਮੈਂਟ ਤੋਂ ਪਹਿਲਾਂ ਉਹਨਾਂ ਦੇ ਕਾਸਟਿਊਮ ਬਣ ਚੁੱਕੇ ਸੀ, ਸਕ੍ਰਿਪਟ ਸੁਣਾਉਣ ਤੋਂ ਪਹਿਲਾਂ ਵੀਰੇ ਨੇ ਮੈਨੂੰ ਫੋਨ ਤੇ ਕਹਿ ਦਿੱਤਾ ਸੀ, ਭਾਜੀ ਜੇ ਤੁਸੀਂ ਬੈਠੇ ਹੋ ਤਾਂ ਆਪਾਂ ਕਰਾਂਗੇ ਜੀ। ਇਹ ਖਾਸੀਅਤ ਆ, ਇਹਨਾਂ ਨੇ ਇਹ ਟਰਸਟ ਦਿਖਾਇਆ ਸੀ, ਅਜੇ ਸਕ੍ਰਿਪਟ ਸੁਣੀ ਨਹੀਂ ਸੀ।
ਹੂੰ ਹੂੰ ਨਹੀਂ, ਬਿਲਕੁਲ। ਸੋ ਮੈਂ ਉਹੀ ਗੱਲ ਕਰਦੇ ਆਂ ਵੀ ਪਹਿਲਾਂ ਹੀ ਸ਼ੋਰ ਸੀਗੇ ਵੀ ਹਾਂ ਯਾਰ ਬਹੁਤ ਸੋਹਣਾ ਸਟੋਰੀ ਬੜੀ ਸੋਹਣੀ ਆ, ਤੇ ਆਪਦੇ ਆਪ ਨੂੰ ਬੜਾ ਚਾਅ ਸੀ ਵੈਸੇ ਐਕਟਿੰਗ ਕਰਨ ਦਾ, ਤੇ ਇੱਕ ਆਪਦੇ ਵਰਗੀ ਫਿਲਮ ਜਦੋਂ ਮਿਲ ਜੇ ਤੇ ਆਪਦੇ ਵਰਗੀ ਟੀਮ ਮਿਲ ਜੇ ਤੇ ਫਿਰ ਤਾਂ ਸੋਨੇ ਤੋਂ ਸੁਹਾਗਾ ਹੋ ਜਾਂਦਾ। ਸੋ ਬਹੁਤ ਵਧੀਆ ਲੱਗਾ।
ਅਹ ਸਤਿ ਸ਼੍ਰੀ ਅਕਾਲ ਭਾਜੀ, ਅਹ ਮੈਂ ਪਰਵਿੰਦਰ ਸਿੰਘ।